ਦੋਸਤੋ, ਸਾਡਾ ਇਹ ਬੇਹੱਦ ਖਾਸ ਪ੍ਰੋਗਰਾਮ ਹੈ Rangkarmi jorian। ਅੱਜ ਅਸੀਂ ਇਸ ਮੁੱਦੇ ਨੂੰ ਲੈ ਕੇ, ਮਸਲੇ ਨੂੰ ਲੈ ਕੇ ਪਹੁੰਚੇ ਹਾਂ ਅ, ਤੁਹਾਡੇ ਨਾਲ ਮੁਲਾਕਾਤ ਕਰਾਉਣ ਵਾਸਤੇ Mansa 'ਚ। Mansa ਜਿਹੜੀ Rangkarmi ਕਰਮੀਆਂ ਦੀ ਧਰਤੀ ਹੈ, ਜਿਨ ਜਿੱਥੋਂ ਬਹੁਤ ਸਾਰੇ Rangkarmi ਪੈਦਾ ਹੋਏ, ਜਿਨ੍ਹਾਂ ਚੋਂ ਖਾਸ ਨਾਂ ਜੇਕਰ ਮੈਂ ਕਿਸੇ ਦਾ ਲਾਂ ਲਵਾਂ ਤਾਂ ਉਹ ਸਾਡੇ ਸਤਿਕਾਰਤ ਪ੍ਰੋਫੈਸਰ ਅਜਮੇਰ ਸਿੰਘ ਔਲਖ, ਮੈਡਮ ਮਨਜੀਤ ਕੌਰ ਔਲਖ, ਅ, ਉਹਨਾਂ ਦੀ ਪੂਰੀ ਰੰਗਮੰਚ ਦੀ ਟੀਮ ਜਿਹੜਾ ਪੂਰੇ ਮਾਲਵੇ 'ਚ, ਜਿਹੜੀ ਅ, ਸ- ਪੂਰੇ ਪੰਜਾਬ 'ਚ, ਕੈਨੇਡਾ 'ਚ ਅੱਡ ਅੱਡ ਥਾਵਾਂ 'ਤੇ ਨਾਟਕ ਅ, ਕਰਦੀ ਰਹੀ। ਪਰ ਉਹਨਾਂ ਦੇ ਨਾਟਕਾਂ ਦੇ ਪਾਤਰ ਵੀ ਬਹੁਤ ਖਾਸ ਕਿਸਮ ਦੇ ਪਾਤਰ ਹੁੰਦੇ ਸੀ। ਉਹਨਾਂ ਦੇ ਪਾਤਰਾਂ ਬਾਰੇ ਕਿਹਾ ਜਾਂਦਾ ਹੈ ਕਿ ਇਹ ਅ, ਨਾਟਕ ਕਰਦੇ ਨਹੀਂ ਬਲਕਿ ਨਾਟਕ ਨੂੰ ਜਿਉਂਦੇ ਨੇ ਅਤੇ ਉਹ ਪਾਤਰਾਂ ਨੂੰ ਅ, ਘੜਦੇ ਬਹੁਤ ਕਮਾਲ ਦਾ ਸੀਗੇ। ਅ, ਇਸੇ ਤਰ੍ਹਾਂ ਦੇ ਇੱਕ ਪਾਤਰ ਜ- ਜਿਹੜੇ ਜਿਹੜੇ ਉਹਨਾਂ ਨੇ ਚੁਣੇ, ਇੱਕ ਜੋੜੀ ਜਿਹੜੀ ਉਹਨਾਂ ਨੇ ਚੁਣੀ ਆਪਣੇ ਨਾਟਕ ਜਿਹੜਾ ਤੁਸੀਂ ਸਾਰਿਆਂ ਨੇ ਦੇਖਿਆ, ਅ, ਉਹਨੂੰ ਲੱਖਾ ਲਹਿਰੀ ਜੀ ਟੂਮਾ ਦੇ ਨਾਂ 'ਤੇ ਖੇਡਦੇ ਹੈ, ਪਰ ਉਹਨਾਂ ਦਾ ਜਿਹੜਾ ਅਸਲ ਜਿਹੜਾ ਅ, ਨਾਂ ਨਾਟਕ ਦਾ ਅ, ਉਹ ਸੀਗਾ ਕੇਹਰ ਸਿੰਘ ਦੀ ਮੌਤ। ਕੇਹਰ ਸਿੰਘ ਦੀ ਮੌਤ ਜਿਨ੍ਹਾਂ ਅ, ਜਿਸ ਵਿਅਕਤੀ ਨੂੰ ਦੇਖ ਕੇ ਅ, ਲਿਖਿਆ ਗਿਆ, ਉਹ ਅੱਜ ਸਾਡੇ ਨਾਲ ਅ, ਮੌਜੂਦ ਨੇ, ਸਰਦਾਰ ਅ, ਸਰਦੂਲ ਸਿੰਘ ਮਾਨ ਤਾਂ ਅਤੇ ਨਾਲ ਹੀ ਸਾਡੇ ਸਤਿਕਾਰਤ ਅ, Bamaljit ਕੌਰ ਮਾਨ ਸਾਡੇ ਨਾਲ ਮੌਜੂਦ ਨੇ, ਜਿਸ ਜੋੜੀ ਨੂੰ ਦੇਖ ਕੇ ਇਹ ਨਾਟਕ ਲਿਖਿਆ ਗਿਆ। ਅ, ਸ- ਸਰਦਾਰ ਸਾਹਿਬ, ਪਹਿਲਾ ਹੀ ਤੁਹਾਨੂੰ ਸ- ਸਵਾਲ ਹੈ ਕਿ ਤੁਹਾਡੇ ਰੰਗਮੰਚ ਦੀ ਸ਼ੁਰੂਆਤ, ਜੀਵਨ ਦੀ ਸ਼ੁਰੂਆਤ ਕਿੱਥੋਂ ਹੋਈ ਹੋਈ ਸੀ?
ਸ਼ੁਰੂਆਤ ਅਸੀਂ ਔਲਖ ਸਾਹਿਬ ਦੇ ਘਰ ਰਹਿਣਾ ਸ਼ੁਰੂ ਕੀਤਾ।
ਜੀ।
ਸਾਡੀ ਟਰਾਂਸਫਰ ਬਾਜਰਾ ਤੋਂ ਰੱਲੇ ਹੋਈ, ਮੇਰੀ ਵਾਈਫ ਦੀ ਹੋਈ ਅਕਲੀਆ।
ਅੱਛਾ ਜੀ।
ਹਾਂਜੀ, ਉਦੋਂ ਅਸੀਂ ਸ਼ਿਫਟ ਅੰਕਲ ਦੇ ਘਰ ਰਹੇ, ਇੱਥੇ ਆ ਕੇ ਸ਼ਿਫਟ ਕੀਤਾ।
ਜੀ।
ਇੱਥੇ ਸਾਡੇ ਬੱਚੇ ਸੀ ਨਾਲ ਦੋ।
ਜੀ।
ਹਾਂਜੀ।
ਅ- ਅੱਛਾ ਮੈਮ, ਤੁਸੀਂ ਪ੍ਰੋਫੈਸ਼ਨ ਵਜੋਂ ਟੀਚਰ ਸੀਗੇ ਜੀ ਜਿਹੜਾ ਕ- ਅ, ਕੰਮ ਕਰ ਰਹੇ ਸੀ।
ਹਾਂਜੀ ਹਾਂ।
ਅੱਛਾ, ਤੁਹਾਨੂੰ ਕਿਵੇਂ, ਤੁਸੀਂ ਕਿਵੇਂ ਅਪਰੋਚ ਕੀਤਾ ਔਲਖ ਸਰ ਨੂੰ ਅ, ਨਾਟਕ ਕਰਨ ਵਾਸਤੇ, ਜਾਂ ਉਹਨਾਂ ਨੇ ਤੁਹਾਨੂੰ ਅਪਰੋਚ ਕੀਤਾ ਜੀ?
ਪਹਿਲਾਂ ਮੈਂ ਨਾ ਇੱਥੋਂ ਗਈ ਸੀ ਇੱਕ ਵਾਰ ਬਾਜੇ ਵਾਲੇ ਤੋਂ, ਮੈਨੂੰ ਪਤਾ ਲੱਗਾ ਸੀ ਵੀ ਉੱਥੇ ਔਲਖ ਸਾਹਿਬ, ਜੈਤੋ ਤੋਂ ਮੈਂ ਬਿਲੋਂਗ ਕਰਦੀ ਹਾਂ, ਵੀ ਉਹ ਅੱਜ ਪਲੇ ਕਰਨਗੇ।
ਅੱਛਾ ਜੀ। ਜੀ। ਜੀ।
ਹੁਣ ਉਦੋਂ ਬੱਸਾਂ ਇਹੋ ਜਿਹੀਆਂ ਹੁੰਦੀਆਂ ਸੀਗੀਆਂ, ਤੇ ਜਦੋਂ ਤੱਕ ਮੈਂ ਪਹੁੰਚੀ ਇਹਨਾਂ ਦਾ ਨਾਟਕ ਦਿਨ ਵੇਲੇ ਸੀਗਾ ਤੇ ਉਹ ਖਤਮ ਹੋ ਗਏ, ਤੇ ਮੈਨੂੰ ਬਹੁਤ ਅਫਸੋਸ ਹੋਇਆ।
ਜੀ। ਨਿਰਾਸ਼ਾ ਹੋਏ ਜੀ।
ਹਾਂ, ਮੈਂ ਕਿਹਾ ਲੈ ਅੱਜ ਮੈਂ ਉਹਨਾਂ ਦੇ ਨਾਟਕ ਦੇਖਣੇ ਸੀ, ਐਡੀ ਦੂਰੋਂ ਮੈਂ ਆਈ ਵੀ, ਅਗਲੇ ਦਿਨ ਐਤਵਾਰ ਸੀਗਾ, ਤੇ ਮੈਨੂੰ ਅਫਸੋਸ ਬਹੁਤ ਹੋਇਆ ਉਸ ਗੱਲ ਦਾ।
ਹੂੰ। ਜੀ।
ਜਦੋਂ ਅਸੀਂ Mansa ਰਹਿਣ ਲੱਗੇ ਤੇ ਔਲਖ ਅੰਕਲ ਕਦੇ ਬੂਟਿਆਂ ਨੂੰ ਮਾੜਾ ਮੋਟਾ ਐ ਕਰਕੇ ਪਾਈਪ ਨਾਲ ਪਾਣੀ ਦਿੰਦੇ ਹੁੰਦੇ ਸਵੇਰੇ, ਮੈਂ ਵਿਸ਼ ਕਰਕੇ ਲੰਘ ਜਾਣਾ, ਮੈਨੂੰ ਪਤਾ ਤਾਂ ਸੀ ਵੀ ਇਹ ਔਲਖ ਸਾਹਿਬ ਨੇ।
ਹੂੰ। ਜੀ।
ਫਿਰ ਰੁਪਿੰਦਰ ਆਇਆ ਸੀ
ਹੂੰ ਇਹਨਾਂ
ਹੂੰ।
ਤੇ ਮੇਰਾ ਬ੍ਰਦਰ ਛੋਟਾ
ਦਾ ਬ੍ਰਦਰ ਪ੍ਰੋਫੈਸਰ।
ਅੱਛਾ ਜੀ।
ਉੱਥੇ ਮਨਜੀਤ ਹੋਣਾ ਨਾਲ ਪੜ੍ਹਦਾ ਹੁੰਦਾ ਸੀ, ਉਹ ਇਕੱਠੇ ਸੀ, ਕਲਾਸ ਫੈਲੋ ਸੀ, ਐਮ ਏ ਕਰ ਰਹੇ ਸੀ।
ਜੀ। ਜੀ।
ਉਹ ਇੱਥੇ ਨਾਟਕ ਦੀ ਰਿਹਰਸਲ ਕਰਨ ਆਏ, ਫਿਰ ਉਹਨਾਂ ਨੇ ਸਾਡੀ ਇੰਟਰੋਡਕਸ਼ਨ ਕਰਾਈ ਔਲਖ ਸਾਹਿਬ ਨਾਲ, ਅਸੀਂ ਦੋਨੇ ਗਏ।
ਹੂੰ। ਜੀ। ਜੀ।
ਤੇ ਉਹ ਕਹਿੰਦੇ ਵੀ ਇਹ ਮੇਰੇ ਬ੍ਰਦਰ ਤੇ ਸਿਸਟਰ ਨੇ।
ਅੱਛਾ ਜੀ।
ਤੇ ਅੰਕਲ ਕਹਿੰਦੇ ਵੀ ਆਇਆ ਕਰੋ ਤੁਸੀਂ ਵੀ ਰਿਹਰਸਲ ਦੇਖਣ ਜਾਇਓ।
ਜੀ।
ਉਦੋਂ ਤਾਂ ਅਸੀਂ ਕਦੇ ਕਦਾਈ ਜਾਂਦੇ ਸੀਗੇ।
ਜੀ।
ਉਸ ਤੋਂ ਬਾਅਦ ਜਦੋਂ ਘਰ ਰਹਿਣ ਲੱਗ ਗਏ, ਮੈਂ ਕਿਹਾ ਅੰਕਲ ਮੈਨੂੰ ਤਾਂ ਪਲੇ 'ਚ ਰੋਲ ਦਿਓ ਕੋਈ, ਕਿਉਂਕਿ ਮੈਂ ਆਪਣੇ ਟਾਈਮ ਤੇ ਜਦੋਂ ਮੈਂ ਪੜ੍ਹਦੀ ਸੀ ਉਦੋਂ ਵੀ ਮੈਂ ਸਟੇਜ ਥੋੜ੍ਹੀ ਬਹੁਤੀ ਕੀਤੀ ਹੈ।
ਅੱਛਾ ਜੀ।
ਜਦੋਂ ਮੈਂ ਟ੍ਰੇਨਿੰਗ ਕੀਤੀ ਉਦੋਂ ਫਿਰ ਮੈਂ ਸਟੇਜ ਉਦੋਂ ਕਪੂਰ ਸਿੰਘ ਘੁੰਮਣ ਹੋਣਾ ਨਾਲ ਕੀਤੀ ਸੀ, ਉਹਨਾਂ ਨੇ ਸਾਨੂੰ ਨਾਟਕ ਤਿਆਰ ਕਰਵਾਇਆ ਸੀ।
ਜੀ। ਕਿਹੜਾ ਨਾਟਕ ਸੀ ਮੈਮ ਉਹ?
ਉਹ ਕਪੱਤੀ ਗੁਆਂਢਣ ਸੀ, ਕਪੱਤੀ ਗੁਆਂਢਣ ਕੋਈ।
ਕੁਪੱਤੀ ਗੁਆਂਢਣ ਕੋਈ ਸੀਗਾ।
ਹਾਂਜੀ ਹਾਂਜੀ, ਕਪੱਤੀ ਗੁਆਂਢਣ ਦੇ ਨਾਂ ਤੇ ਖੇਡਿਆ ਸੀਗਾ, ਕਪੂਰ ਸਿੰਘ ਘੁੰਮਣ ਦਾ ਹੀ ਲਿਖਿਆ ਹੋਇਆ ਸੀ।
ਜੀ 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 ਜੀ। ਅੱਛਾ ਮੈਮ, ਜਦੋਂ ਤੁਹਾਨੂੰ ਆਫਰ ਕੀਤਾ ਸਰ ਨੇ ਬਈ ਤੁਸੀਂ ਰੋਲ ਕਰਨਾ ਹੈ, ਤੁਸੀਂ ਤਾਂ ਉਸ ਕਿਸਮ ਦਾ ਨਾਟਕ ਸਰ ਤੁਸੀਂ ਵੀ ਨਹੀਂ ਕਰਦੇ ਸੀ ਤੇ ਨਾ ਹੀ ਲਗਾਤਾਰ, ਤੁਹਾਨੂੰ ਔਖਿਆਈ ਨਹੀਂ ਆਈ ਜੀ ਉਹ ਨਾਟਕ ਕਰਦੇ ਸਮੇਂ ਕਿ ਸਰ ਨੇ ਤਾਂ ਅਸੀਂ ਇਹਨਾਂ ਨਾਲ ਰਹਿਣ ਕੀ ਲੱਗੇ, ਸਾਡੇ ਤੇ ਹੀ ਨਾਟਕ ਲਿਖਤਾ?
ਹਾਂਜੀ। ਨਹੀਂ, ਉਹ ਉਹ ਤੋਂ ਪਹਿਲਾਂ ਅਸੀਂ ਇੱਕ ਨਾਟਕ ਸੀ ਸੱਸ ਚੰਦਰੀ ਦਾ ਭੂਤ, ਛੋਟਾ ਇਕਾਂਗੀ ਸੀ ਸੱਸ ਚੰਦਰੀ ਦਾ ਭੂਤ।
ਸੱਸ ਚੰਦਰੀ ਦਾ ਭੂਤ। ਅੱਛਾ ਜੀ।
ਉਹਦੇ ਵਿੱਚ ਮਨਜੀਤ ਆਂਟੀ ਸੱਸ ਦਾ ਰੋਲ ਕਰਦੇ ਸੀ ਤੇ ਮੈਂ ਨੂੰਹ ਦਾ।
ਅੱਛਾ ਜੀ।
ਤੇ ਉਹ ਕਪੱਤੀ ਨੂੰਹ ਸੀ, ਬਹੁਤ ਬਹੁਤ ਕਪੱਤੀ ਸੀ।
ਅੱਛਾ ਅੱਛਾ ਜੀ।
ਉਹ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦੇ ਮਗਰ ਹੀ ਪਈ ਰਹਿੰਦੀ। ਹਾਲਾਂਕਿ ਮੈਂ ਮੈਨੂੰ ਉਹ ਔਖਾ ਬਹੁਤ ਲੱਗਦਾ ਸੀ ਕਰਨਾ ਵੀ ਇੰਨੀ ਕਪੱਤੀ ਹੋ ਕੇ ਰੋਲ ਕਰਨਾ।
ਜੀ ਜੀ ਜੀ
ਮੈਨੂੰ ਕਈ ਵਾਰ ਆਪਣੇ ਆਪ ਤੇ ਨਾ ਗੁੱਸਾ ਵੀ ਆਉਣਾ, ਕਈ ਵਾਰ ਸੰਗ ਆਉਣ ਲੱਗ ਜਾਣੀ ਆਪਣੇ ਆਪ ਤੋਂ ਹੀ ਵੀ ਹੈ ਇੰਨੀ ਕਪੱਤੀ ਤਾਂ ਮੈਂ ਹੈ ਨਹੀਂ, ਮੈਂ ਤਾਂ ਹੈ ਹੀ ਨਹੀਂ, ਮੈਂ ਤਾਂ ਉੱਚੀ ਬੋਲਦੀ ਨਹੀਂ ਆ ਕੀ।
ਜੀ ਜੀ ਜੀ
ਤੇ ਅਸੀਂ ਗਏ ਸੀ ਉੱਥੇ ਫਫੜੇ ਭਾਈ ਕੇ, ਉੱਥੇ ਨਾਟਕ ਕੀਤਾ।
ਜੀ।
ਤੇ ਜਦੋਂ ਮੈਂ ਵੀ ਮੇਰਾ ਜੋ ਡਾਇਲਾਗ ਹੀ ਇਹੋ ਜਿਹੇ ਸੀ, ਇੱਕ ਬੁੜਾ ਖੁੰਡਾ ਲਈ ਤੁਰਿਆ ਆਵੇ ਤੇ ਕਹਿੰਦਾ ਮਾਰ ਇਹਦੇ ਗਾਲ ਕੱਢ ਕੇ, ਮਾਰ ਇਹਦੇ ਖੁੰਡਾ, ਬੁੜੇ ਨੂੰ ਸਵੇਰ ਦਾ ਤਪਾਇਆ ਹੋਇਆ।
ਹੂੰ।
ਉਹ ਮੈਨੂੰ ਵੀ ਪਤਾ ਲੱਗ ਗਿਆ, ਉਹ ਉਹ ਬੋਲਿਆ ਉੱਚੀ ਬਹੁਤ, ਤੇ ਜਿਹੜਾ ਪ੍ਰਬੰਧਕ ਸੀ ਉਹ ਭੱਜਿਆ ਆਇਆ, ਆ ਕੇ ਉਹਨੇ ਫਟਾਫਟ ਬਾਬੇ ਨੂੰ ਅੱਗੋਂ ਫੜਿਆ ਫੜਿਆ ਕਹਿੰਦਾ ਬਾਬਾ ਜੀ ਇਹ ਤਾਂ ਨਾਟਕ ਕਰਦੇ ਆ।
ਹਾਂ, ਬਾਬੇ ਨੂੰ ਫੜਿਆ। ਹਾਂ,
ਤੇ ਉਹ ਮੈਂ ਅੱਧਾ ਘੰਟਾ ਡਾਇਲਾਗ ਭੁੱਲ ਵੀ ਗਈ ਸੀ।
ਅੱਛਾ
ਤੇ ਜਦੋਂ ਇਹਨਾਂ ਨੇ ਫੜ ਲਿਆ ਫਿਰ ਮੇਰੇ ਸਾਹ 'ਚ ਸਾਹ ਆਇਆ ਵੀ ਮੈਂ ਬਚ ਗਈ। ਉਹ ਕਹਿੰਦੇ ਤਾਂ ਨਾਟਕ ਕਰਦੇ, ਨਾਟਕ ਇਹ ਅਸਲੀ ਨੀਗਾ, ਇਹ ਲੜਦੀ ਨੀਗੀ ਇਹ ਉਹਦੇ ਨਾਲ, ਇਹ ਤਾਂ ਨਾਟਕ ਵਿਖਾਉਂਦੇ ਆ, ਵੇਖ ਲਓ।
ਜੀ ਜੀ ਜੀ
ਫਿਰ ਉਹ ਬੈਠ ਗਿਆ ਬਈ ਚੁੱਪ ਕਰਕੇ।
ਜੀ। ਅੱਛਾ ਸਰਦਾਰ ਸਾਹਿਬ, ਤੁਸੀਂ ਕੀਤਾ ਜਿਵੇਂ ਨਾਟਕ ਸ਼ੁਰੂਆਤ ਕੀਤੀ ਪਹਿਲੀ ਵਾਰ, ਤੁਸੀਂ ਤਾਂ ਪਹਿਲਾਂ ਨਾਟਕ ਕੀਤਾ ਨਹੀਂ, ਤੁਸੀਂ ਵੀ ਨਹੀਂ ਕੀਤਾ ਹੈ ਨਾ?
ਨਹੀਂ ਕੀਤਾ ਪਹਿਲਾਂ
ਤੁਹਾਨੂੰ ਜਦੋਂ ਸਟੇਜ ਤੇ ਚੜੇ ਕੋਈ ਜਿਵੇਂ ਕੰਬਦਾ ਹੁੰਦਾ, ਲੱਤਾਂ ਲੁੱਤਾਂ ਕੰਬਦੀਆਂ ਨੇ, ਪਰ ਤੁਸੀਂ ਟੀਚਰ ਸੀਗੇ, ਕੀ ਲੱਤਾਂ ਲੁੱਤਾਂ ਕੰਬੀਆਂ ਜਾਂ ਕੋਈ?
ਨਹੀਂ, ਇੰਨਾ ਤਾਂ ਨਹੀਂ, ਪਰ ਵੈਸੇ ਥੋੜਾ ਪਹਿਲੀ ਵਾਰ ਕਿੱਲਤ ਤਾਂ ਆਉਂਦੀ ਹੈ, ਮੁਸੀਬਤ ਜਦੋਂ ਬੰਦੇ ਡਾਇਲਾਗ ਬੋਲਣੇ ਆ ਸਟੇਜ ਤੇ, ਹਨਾ।
ਜੀ ਜੀ। ਹੂੰ
ਭਾਵੇਂ ਟੀਚਰ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਹਾਂ, ਪੜ੍ਹਾਉਣਾ ਹੋਰ ਚੀਜ਼ ਹੈ, ਇੱਕ ਡਾਇਲਾਗ ਬੋਲਣੇ ਹੋਰ ਚੀਜ਼ ਹੈ।
ਹੂੰ।
ਅੱਛਾ ਜੀ, ਉਹਦੇ 'ਚ ਨਾ ਜਿਹੜਾ ਮੇਨ ਪਾਤਰ ਹੈ, ਅਹ, ਜਿਹੜਾ ਫੌਜੀ ਹੈ, ਤੇ ਉਹ ਜਦੋਂ ਆਉਂਦਾ ਹੈ ਤਾਂ ਉਹ ਅਹ, ਇੱਕ ਤਕੀਆ ਕਲਾਮ ਵਰਤਦਾ ਹੈ। ਉਹ ਤਕੀਆ ਕਲਾਮ ਕਿਵੇਂ ਦਾ ਲੱਗਿਆ ਤੁਹਾਨੂੰ ਜੀ? ਕੀ ਉਹ ਤੁਹਾਡਾ ਸੀਗਾ?
ਇਹ ਤਕੀਆ ਕਲਾਮ ਜਿਵੇਂ ਮੈਂ, ਮੇਰੀ ਪੇਂਡੂ ਲਾਈਫ ਹੈ।
ਹਾਂਜੀ।
ਮੈਂ ਪਹਿਲਾਂ ਵੀ ਜੋ ਹਰ ਵਾਕ ਦੇ ਪਿੱਛੇ ਮੇਰੇ ਪੁੱਤ ਦਾ ਸ਼ਬਦ ਵਰਤਦਾ ਗੱਲ ਗੱਲ ਤੇ।
ਹੈ ਮੇਰੇ ਪੁੱਤ ਦਾ। ਹਾਂ
ਹਾਂ, ਤੇ ਅੰਕਲ ਔਲਖ ਨੇ ਵੀ ਫਿਰ ਜਦੋਂ ਨਾਟਕ ਲਿਖਿਆ, ਉਹਨਾਂ ਨੇ ਹਰੇਕ ਡਾਇਲੌਗ ਦੇ ਪਿੱਛੇ ਮੇਰੇ ਪੁੱਤ ਦਾ ਸ਼ਬਦ ਲਿਖਤਾ, ਤਾਂ ਕਿ ਮੈਨੂੰ ਬੋਲਣਾ ਸੌਖਾ ਹੋ ਗਿਆ ਉਹਦੇ ਨਾਲ।
ਜੀ। ਅੱਛਾ।
ਮੈਨੂੰ ਮਤਲਬ ਮਹਿਸੂਸ ਨਹੀਂ ਹੋਇਆ ਮੈਂ ਗੱਲਾਂ ਕਰਦਾ ਜਾਂ ਮੈਂ ਇੱਕ ਨਾਟਕ ਕਰਦਾ।
ਹੂੰ ਜੀ। ਅੱਛਾ, ਮੈਮ ਨੇ ਜਿਵੇਂ ਸਾਨੂੰ ਮਨਜੀਤ ਮੈਮ ਨੇ ਵੀ ਦੱਸਿਆ, ਕਹਿੰਦੇ ਵੀ ਸਾਸੀ ਬਹੁਤ ਸਾਰੇ ਪਾਤਰਾਂ ਨੇ ਅਹ, ਉਹ ਰੋਲ ਕੀਤਾ, ਅਹ, ਬਾਈ ਬਿੱਟੂ ਨੇ, ਸੁਭਾਸ਼ ਬਾਈ ਹੋਰਾਂ ਨੇ ਵੀ ਦੱਸਿਆ, ਕਹਿੰਦੇ ਵੀ ਪਰ ਉਸ ਤਰ੍ਹਾਂ ਦੀ ਜੋੜੀ ਕਹਿੰਦੇ ਵੀ ਸਾਨੂੰ ਉਸ ਨਾਟਕ ਵਾਸਤੇ ਅ, ਅੱਜ ਤੱਕ ਨਹੀਂ ਮਿਲੀ। ਤੇ ਤੁਹਾਨੂੰ ਕਿਵੇਂ ਅ, ਲੱਗਿਆ ਮੈਮ, ਤੁਹਾਨੂੰ ਖਾਸ ਤੌਰ ਤੇ ਕਿਵੇਂ ਮਹਿਸੂਸ ਕੀਤਾ ਇਸ ਕੰਪਲੀਮੈਂਟ ਨੂੰ, ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਸਾਡੇ ਲਈ ਸੁਭਾਗ ਆ ਜਿਹੜਾ ਇਹ ਮਿਲਿਆ। ਪਰ ਔਲਖ ਅੰਕਲ ਇੱਕ ਇਹੋ ਜਿਹੀ ਸ਼ਖਸੀਅਤ ਸੀ
ਹੂੰ
ਜਿਨ੍ਹਾਂ ਨੇ ਇੰਨੇ ਸਰਲ ਤਰੀਕੇ ਨਾਲ ਸਾਨੂੰ ਸਿਖਾਇਆ।
ਹੂੰ
ਪਹਿਲਾਂ ਉਹਨਾਂ ਨੇ ਡਾਇਲੌਗ ਦੇਣੇ, ਤਿੰਨ ਚਾਰ ਦਿਨ ਅਸੀਂ ਬੈਠ ਕੇ ਡਾਇਲੌਗ ਹੀ ਬੋਲਦੇ ਸੀ।
ਹੂੰ ਜੀ।
ਹਾਂ, ਕਲੂ ਦੇ ਦੇਣਾ, ਸਕ੍ਰਿਪਟ ਸਾਰਿਆਂ ਕੋਲ ਹੁੰਦੀ ਸੀ, ਆਪੋ ਆਪਣਾ ਕਲੂ ਲਿਖਿਆ ਹੁੰਦਾ ਸੀ ਪਹਿਲੇ ਤੋਂ।
ਸਕ੍ਰਿਪਟਡ ਜੀ। ਜੀ ਜੀ।
ਪੰਜ ਦਿਨਾਂ ਵਿੱਚ ਉਹ ਸਾਨੂੰ ਯਾਦ ਹੋ ਜਾਂਦਾ।
ਹੂੰ
ਪੰਜ ਦਿਨ ਬਾਅਦ ਫਿਰ ਸਾਨੂੰ ਰਿਹਰਸਲ ਸ਼ੁਰੂ ਕਰਾਉਂਦੇ ਸੀ ਜਦੋਂ ਯਾਦ ਹੋ ਜਾਣਾ।
ਜੀ। ਜੀ
ਤੇ ਉਹ ਨਾਟਕ ਇੱਕ ਡੇਢ ਘੰਟੇ ਦਾ ਸੀ, ਡੇਢ ਘੰਟੇ ਦਾ।
ਜੀ ਬਿਲਕੁਲ ਬਿਲਕੁਲ ਡੇਢ
ਤੁਸੀਂ ਇਹ ਦੇਖ ਲਓ ਵੀ ਸਭ ਨੇ ਐ ਰੱਟੇ ਲਾਏ ਹੋਏ ਸੀ ਉਹਨਾਂ ਡਾਇਲੋਗ। ਅਸੀਂ ਤਾਂ ਬਹੁਤ ਸਟੇਜਾਂ ਕੀਤੀਆਂ, ਮੈਨੂੰ ਲੱਗਦਾ ਉਹਦੀਆਂ ਡੇਢ ਦੋ ਸੌ ਕਰਤੀਆਂ ਹੋਣਗੀਆਂ।
ਅੱਛਾ ਜੀ।
ਹਾਂਜੀ, ਸ਼੍ਰੀ ਰਾਮ ਪਿੰਡ ਦੇ ਥੜੇ ਤੋਂ ਲੈ ਕੇ
ਬਹੁਤ ਜ਼ਿਆਦਾ ਕੀਤੀ।
ਹੂੰ
ਸ਼੍ਰੀ ਰਾਮ Theatre ਤੱਕ
ਵਾਹ, ਸ੍ਰੀ ਰਾਮ Theatre 'ਚ ਵੀ ਤੁਸੀਂ ਦਿੱਲੀ, ਯਾਨੀ ਕਿ ਇਹ ਇਹ ਨਾਟਕ ਕੀਤਾ।
ਦਿੱਲੀ। ਹਾਂਜੀ, ਇਹ ਨਾਟਕ ਕਰਕੇ ਆਏ ਸੀ।
ਕੀਤਾ। ਇਹ ਭੋਲੀ ਧੁੱਪ ਦੇ ਨਾਂ ਤੇ ਸੀ।
ਅੱਛਾ ਅੱਛਾ ਮੈਮ, ਭੋਲੀ ਧੁੱਪ ਦੇ ਨਾਂ ਤੇ ਜਦੋਂ ਤੁਸੀਂ ਉਸ ਦਾ ਅ, ਉਹਦਾ ਭੋਲੀ ਧੁੱਪ ਦੇ ਨਾਂ ਤੇ ਕਿਉਂ ਕੀਤਾ ਜੀ ਉਹ ਨਾਟਕ?
ਹਾਂਜੀ,
ਕਾਰਨ ਕੋਈ ਕਾਰਨ ਸੀ ਉਹਦਾ ਵੀ ਕੇਹਰ ਸਿੰਘ ਦੀ ਮੌਤ ਤੋਂ ਬਦਲ ਕੇ ਤੁਸੀਂ ਭੋਲੀ ਧੁੱਪ ਜਿਹੜਾ ਹੈਗਾ ਨਾਂ ਉਹਦਾ ਰੱਖਿਆ?
ਉਦੋਂ ਨਹੀਂ ਨਹੀਂ ਕਿ ਉਦੋਂ ਸਤਵੰਤ ਤੇ ਉਹਨਾਂ ਦਾ ਜਿਹੜਾ ਸੀ ਨਾ ਵੀ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ,
ਉੱਥੇ ਦਿੱਲੀ ਹਿੰਦੀ ਦੇ ਉਸ ਨਾ ਜ਼ਿਆਦੇ।
ਅਸੈਸੀਨੇਸ਼ਨ। ਜੀ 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 ਜੀ।
ਹਾਂਜੀ, ਉਹ ਤੋਂ ਬਾਅਦ ਉਹਦੇ ਵਿੱਚ ਕੇਹਰ ਸਿੰਘ ਵੀ ਆਉਂਦਾ ਸੀ ਕੋਈ ਨਾ, ਇੱਕ ਇੱਕ ਤਾਂ ਬੇਅੰਤ ਸਿੰਘ, ਸਤਵੰਤ ਸਿੰਘ ਸੀ, ਇੱਕ
ਓਕੇ ਓਕੇ ਓਕੇ
ਹਾਂ,
ਕੇਹਰ ਸਿੰਘ ਵੀ ਸੀ।
ਉਹਨਾਂ ਦਾ ਨਾਂ ਆਉਂਦਾ ਸੀ ਵਿੱਚ।
ਉਹਨਾਂ ਨੂੰ ਫਿਰ ਐ ਹੋ ਗਿਆ ਵੀ ਦਿੱਲੀ ਵਾਲਿਆਂ ਨੂੰ ਤਾਂ ਇਹੀ ਪਤਾ ਹੈ ਵੀ ਕੇਹਰ ਸਿੰਘ ਉਹ ਆ।
ਹੂੰ ਹੂੰ
ਤੇ ਭੋਲੀ ਧੁੱਪ ਜਦੋਂ ਵੀ ਇਹ ਬਹੁਤ ਭੋਲਾ ਇਨਸਾਨ ਹੁੰਦਾ ਕੇਹਰ ਸਿੰਘ, ਫਿਰ ਉਹਨਾਂ ਦੇ ਨਾਂ ਤੇ ਅੰਕਲ ਨੇ ਚੇਂਜ ਕੀਤਾ ਸੀ।
ਜੀ ਜੀ ਜੀ। ਉਹਦੇ ਨਾਂ ਤੇ ਅੱਛਾ
ਉੱਥੇ ਮੈਨੂੰ ਲੱਗਦਾ ਉੱਥੇ ਉਹਨਾਂ ਦੇ ਜਦੋਂ ਫੋਨ ਆਇਆ ਉਹ ਤੋਂ ਉਦੋਂ ਹੀ ਕਰ ਲਿਆ ਸੀ।
ਜੀ।
ਹਾਂ,
ਅੱਛਾ ਸਰ, ਇੱਕ ਹੋਰ ਤੁਹਾਨੂੰ ਸਵਾਲ, ਇਹਦੇ Mansa ਦੀ ਲੋ ਚੋਂ ਨਿਕਲ ਕੇ ਜੀ ਤੁਸੀਂ ਸਨੋ 'ਚ ਪਹੁੰਚ ਗਏ, ਯਾਨੀ ਕਿ ਕੈਨੇਡਾ 'ਚ ਪਹੁੰਚ ਗਏ।
ਹਾਂਜੀ
ਲੋਹਾ 'ਚ ਉੱਠ ਕੇ ਸਨੋਆ ਤੱਕ ਪਹੁੰਚਣ ਦਾ ਸਫ਼ਰ ਜਿਹੜਾ ਹੈਗਾ ਉਹ ਕਿਵੇਂ ਤੈਅ ਕੀਤਾ ਜੀ, ਤੇ ਅੱਜ ਕੱਲ ਕਿੱਥੇ ਰਹਿ ਰਹੇ ਹੋ?
ਹਾਂਜੀ।
ਅਸੀਂ ਸਭ ਤੋਂ ਪਹਿਲਾਂ ਤਾਂ ਅਸੀਂ ਗਏ, ਸਾਡੀ ਬੇਟੀ ਵਿਆਹੀ ਸੀ, ਬੇਟੀ ਦੀ ਮੈਰਿਜ ਕੀਤੀ ਉੱਥੇ ਕੈਨੇਡਾ।
ਜੀ। ਜੀ।
ਅਸੀਂ ਬੇਟੀ ਨੂੰ ਮਿਲਣ ਚਲੇ ਜਾਂਦੇ ਸੀ।
ਨਹੀਂ, ਉਹਨਾਂ ਨੇ ਸਾਨੂੰ ਪੀਆਰ ਅਪਲਾਈ ਕੀਤਾ।
ਹਾਂ, ਉਹਨਾਂ ਨੇ ਉਹਨੂੰ ਪੀਆਰ ਅਪਲਾਈ ਕਰਤਾ, ਸਾਨੂੰ ਪੀਆਰ ਹੋ ਗਏ ਸੀ।
ਜੀ। ਜੀ।
ਫਿਰ ਸਾਡਾ ਸਾਡੇ ਨਾਲ ਸਾਡਾ ਬੇਟਾ ਚਲਾ ਗਿਆ ਜੀ।
ਦੋ ਹਜ਼ਾਰ।
ਜੀ।
ਚਲੋ ਉਹਦੀ ਫਿਰ ਮੈਰਿਜ ਹੋ ਗਈ, ਉਹਨਾਂ ਨੇ ਉਹ ਰਹਿਣੀ ਉੱਥੇ ਲੱਗ ਗਏ ਉਹ ਦੋਨੇ।
ਜੀ। ਜੀ।
ਹਾਂਜੀ, ਨੂੰਹ ਰਾਣੀ ਸਾਡੀ ਉੱਥੇ ਹੀ ਹੈ, ਹੁਣ ਉੱਥੇ ਜਾਂਦੇ ਰਹਿੰਦੇ, ਉਹਨਾਂ ਕੋਲ ਗੇੜਾ ਲਾਇਆ ਉਹਨੇ, ਸਾਨੂੰ ਆਇਆ ਨੂੰ ਤਿੰਨ ਕੁ ਮਹੀਨੇ ਹੋਏ ਨੇ।
ਜੀ। ਅੱਛਾ ਮੈਮ, ਉੱਥੇ ਜਾ ਕੇ ਕੈਨੇਡਾ 'ਚ ਵੀ ਬਹੁਤ ਸਾਰੇ ਪੰਜਾਬੀ ਅ, ਜਿਹੜੀ ਪ੍ਰੋਗਰੈਸਿਵ ਧਿਰਾਂ ਨੇ ਨਾਟਕ ਕਰਦੀਆਂ ਨੇ, ਹਨਾ, ਸੁਸਾਇਟੀਜ਼ ਬਣੀਆਂ ਹੋਈਆਂ ਨੇ ਅੱਡ ਅੱਡ ਲੋਕ, ਕੀ ਉੱਥੇ ਜਾ ਕੇ ਕੋਈ ਤੁਸੀਂ ਅ, ਤ- ਰੰਗਮੰਚ ਕੀਤਾ, ਨਾਟਕ ਦੀ ਕੋਈ ਪੇਸ਼ਕਾਰੀ ਉੱਥੇ ਕੈਨੇਡਾ 'ਚ ਕੋਈ ਕੀਤੀ ਜੀ ਉਸ ਤੋਂ ਬਾਅਦ?
ਨਹੀਂ, ਉਹ ਨਾਟਕ ਤਾਂ ਨਹੀਂ ਕੀਤਾ, ਪਰ ਸਾਹਿਤ ਸਭਾਵਾਂ ਦੇ ਵਿੱਚ ਅਸੀਂ ਬਰੈਂਪਟਨ ਜਦੋਂ ਰਹਿੰਦੇ ਸੀ ਉਦੋਂ ਜਾਂਦੇ ਸੀ, ਸਾਨੂੰ ਬੁਲਾਉਂਦੇ ਹੁੰਦੇ ਸੀਗੇ।
ਜੀ। ਜੀ।
ਕਿਸੇ ਨੇ ਕਿਤਾਬ ਰਿਲੀਜ਼ ਕਰਨੀ ਆ ਉਦੋਂ ਵੀ ਬੁਲਾਉਣਾ।
ਜੀ। ਜੀ।
ਹੁਣ ਉਹਨਾਂ ਨੇ ਕਾਨਫਰੰਸਾਂ ਕੀਤੀਆਂ ਸੀਗੀਆਂ, ਉਦੋਂ ਵੀ ਜ਼ਰੂਰ ਬੁਲਾਉਂਦੇ ਸੀਗੇ ਤੇ ਪਹੁੰਚਦੀ।
ਹੂੰ। ਜੀ।
ਮੇਰੀ ਕਿਤਾਬ ਵੀ ਉੱਥੇ ਰਿਲੀਜ਼ ਹੋਈ ਹੈ ਜਿਹੜੀ ਇੱਥੇ ਹੋ ਚੁੱਕੀ ਸੀ, ਪਰ ਉਹ ਕਹਿੰਦੇ ਸੀ ਦੁਬਾਰਾ ਕਰਨੀ।
ਜੀ। ਅੱਛਾ ਮੈਮ, ਤੁਸੀਂ ਅ, ਕੈਨੇਡਾ ਪਹੁੰਚ ਗਏ, ਅ, ਇੱਕ ਨਾਟਕਕਾਰ ਤਾਂ ਹੈ ਹੀ ਹੋ, ਨਾਟਕ ਤਾਂ ਤੁਸੀਂ ਕਰਦੇ ਹੋ, ਅਦਾਕਾਰਾ ਤਾਂ ਹੈ ਹੀ ਹੋ, ਤੁਸੀਂ ਕਵਿਤਾ ਵੀ ਬੜੀ ਕਹਿੰਦੇ ਕਮਾਲ ਦੀ ਲਿਖਦੇ ਹੋ।
ਹਾਂਜੀ,
ਕੋਈ ਕਵਿਤਾ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਅ, ਦੋ ਚਾਰ ਲਾਈਨਾਂ ਜੇ ਸਾਂਝੀ ਕਰ ਸਕੋ ਤਾਂ ਜ਼ਰੂਰ ਕਰੋ ਜੀ।
ਮੈਨੂੰ ਗਜ਼ਲ ਆ ਜੀ।
ਜੀ ਜੀ।
ਬਹਾਰਾਂ ਪਤਝੜਾਂ ਬਣੀਆਂ ਕੀ ਕਹੀਏ ਨਦਾਨਾਂ ਨੂੰ, ਨਾ ਗੁਲਸ਼ਨ ਦੀ ਪਰਵਾਹ ਨਿਕੰਮੇ ਬਾਗਬਾਨਾਂ ਨੂੰ।
ਹੂੰ। ਹੂੰ। ਵਾਹ।
ਉੱਪਰੋਂ ਫੁੱਲ ਬਰਸਾਉਂਦੇ ਮਨ 'ਚ ਖਾਰ ਨੇ ਰੱਖਦੇ, ਉੱਪਰੋਂ ਫੁੱਲ ਬਰਸਾਉਂਦੇ ਮਨ 'ਚ ਖਾਰ ਨੇ ਰੱਖਦੇ, ਇਹ ਖੰਜਰ ਮਾਰਦੇ ਮਾਸੂਮ ਪੰਛੀ ਬੇਜ਼ੁਬਾਨਾਂ ਨੂੰ।
ਹੂੰ। ਵਾਹ।
ਬਦਲ ਗਏ ਇੱਕ ਇੱਕ ਕਰਕੇ ਬਣੇ ਹਮਰਾਜ਼ ਸੀ ਜਿਹੜੇ, ਬਦਲ ਗਏ ਇੱਕ ਇੱਕ ਕਰਕੇ ਬਣੇ ਹਮਰਾਜ਼ ਸੀ ਜਿਹੜੇ, ਉਹ ਬੇਕਦਰੇ ਕੀ ਕਹੀਏ ਉਹਨਾਂ ਮਿਹਰਬਾਨਾਂ ਨੂੰ।
ਹੂੰ। ਵਾਹ।
ਉਹ ਬੇੜੇ ਜੋ ਭਵ ਸਾਗਰ ਦੀਆਂ ਲਹਿਰਾਂ ਤੇ ਤਰਦੇ ਸੀ, ਉਹ ਬੇੜੇ ਜੋ ਭਵ ਸਾਗਰ ਦੀਆਂ ਲਹਿਰਾਂ ਤੇ ਤਰਦੇ ਸੀ, ਡਬੋਏ ਰਹਿਬਰਾਂ ਖੁਦ ਹੀ ਲੱਜ ਨਾ ਆਈ ਸ਼ੈਤਾਨਾਂ ਨੂੰ।
ਹੂੰ। ਹੂੰ।
ਮੌਕਾ ਮਿਲੇ ਡੰਗਣ ਉਹ, ਮੌਕਾ ਮਿਲੇ ਡੰਗਣ ਉਹ ਛਿਪੇ ਨੇ ਆਸਤੀਨਾਂ ਵਿੱਚ, ਤੇ ਹਮਦਰਦੀ ਦਿਖਾਉਂਦੇ ਦੇਖ ਜ਼ਖਮਾਂ ਦੇ ਨਿਸ਼ਾਨਾਂ ਨੂੰ, ਤੇ ਹਮਦਰਦੀ ਦਿਖਾਉਂਦੇ ਦੇਖ ਜ਼ਖਮਾਂ ਦੇ ਨਿਸ਼ਾਨਾਂ।
ਹੂੰ। ਵਾਹ ਜੀ ਵਾਹ, ਵਾਹ। ਬਹੁਤ ਬਹੁਤ ਕਮਾਲ ਦਾ ਅ, ਤੁਸੀਂ ਅ, ਲਿਖਦੇ ਹੋ ਮੈਮ, ਕਮਾਲ ਹੀ ਲਿਖਿਆ ਸੱਚੀ ਮੁੱਚੀ।
ਸ਼ੁਕਰੀਆ ਜੀ,
Mansa 'ਚ ਵਾਕਈ ਇਹਦੇ ਤੇ ਮੰਨਣ, ਜੈਤੋ ਦੇ Mansa 'ਚ ਤਾਂ ਮੰਨਣ ਵਾਲੀ ਹੈ, ਕਲਮਾਂ ਤੱਕ ਬਹੁਤ ਕਮਾਲ ਦੀਆਂ ਹੋਈਆਂ, ਕਿਉਂਕਿ ਵੱਡੇ ਨਾਵਲਕਾਰ ਜੈਤੋ ਨੇ ਵੀ ਦਿੱਤੇ, ਬਹੁਤ ਵੱਡੇ ਵੱਡੇ ਅ, ਕਵੀ ਜੈਤੋ ਨੇ ਦਿੱਤੇ ਹੈ।
ਸ਼ੁਕਰੀਆ ਜੀ। ਹਾਂਜੀ ਹਾਂਜੀ,
ਅ, ਬਿਲਕੁਲ ਬਿਲਕੁਲ ਬਿਲਕੁਲ, ਸਾਡੇ ਬਹੁਤ ਸਭ ਤੋਂ ਨੇੜੇ ਅ, ਵੱਡੇ ਸ਼ਾਇਰ ਅ, ਮੈਨੂੰ ਲੱਗਦਾ ਪੰਜਾਬੀ ਦੇ ਮਾਹਿਨਾਜ ਹਸਤੀ ਨੇ।
ਦੀਪਕ ਜੈਤੋਈ ਜੀ ਉੱਥੋਂ ਦੇ। ਹਾਂ, ਹਾਂਜੀ ਹਾਂਜੀ
ਤੇ ਮੈਮ, ਜਿਵੇਂ ਤੁਸੀਂ ਅ, ਇੱਥੋਂ ਸਫ਼ਰ ਕੀਤਾ ਲੋਆਂ ਚੋਂ ਕਹਿਣ, ਜਿਵੇਂ ਸਨੋ ਦੀ ਗੱਲ ਮੈਂ ਕਰਦਾ ਸੀ, ਤੇ ਕੈਨੇਡਾ ਤੱਕ ਤੁਸੀਂ ਪਹੁੰਚੇ, ਉੱਥੇ ਜਾ ਕੇ ਵੀ ਰੰਗਮੰਚ ਅ, ਇੱਕ ਨਾਟਕ ਸ਼ਾਇਦ ਸਰ ਜਿਵੇਂ ਕਹਿ ਰਹੇ ਹੈ ਵੀ ਉਸ ਸਮੇਂ ਇੱਕ ਨਾਟਕ ਕੀਤਾ।
ਹਾਂਜੀ ਹਾਂ। ਆਹੋ, ਜਦੋਂ ਅੰਕਲ ਗਏ ਸੀ ਉਦੋਂ ਕੀਤਾ ਸੀਗਾ ਜੀ।
ਕੀ ਹੁਣ ਤੁਸੀਂ ਕੈਨੇਡਾ ਜਾ ਕੇ ਕਦੇ ਐਂ ਦਿਲ ਨਹੀਂ ਕਰਦਾ ਵੀ ਦੁਬਾਰਾ ਰੰਗਮੰਚ ਕਰੀਏ, ਨਾਟਕ ਖੇਡੀਏ?
ਜੀ ਕਰਦਾ, ਬਹੁਤ ਕਰਦਾ।
ਜੀ। ਜੀ।
ਤੇ ਕਈ ਵਾਰ ਮੈਨੂੰ ਐ ਹੁੰਦਾ ਵੀ ਜਿਵੇਂ ਇੱਕ ਜਾਣਾ ਕਰਦਾ ਨਾ, ਵੀ ਮੈਂ ਸੱਸ ਚੰਦਰੀ ਦਾ ਭੂਤ ਉਸੇ ਤਰ੍ਹਾਂ ਇਕੱਲੀ ਕਰ ਸਕਦੀ ਹਾਂ, ਇੱਕ ਪਾਤਰੀ, ਹਾਂ, ਵੀ ਸਾਰਿਆਂ ਦਾ ਰੋਲ ਮੈਂ ਆਪ ਹੀ ਕਰ ਲੂੰਗੀ।
ਜੀ, ਜੀ, ਇੱਕ ਪਾਤਰੀ, ਇੱਕ ਜੀ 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 ਜੀ।
ਤੇ ਪਰ ਹੁਣ ਐ ਹੁੰਦਾ ਵੀ ਮੇਰੀ ਸਿਹਤ ਥੋੜ੍ਹੀ ਅਲਾਓ ਨਹੀਂ ਕਰਦੀ, ਮੈਨੂੰ ਲੰਗਸ ਦੀ ਪ੍ਰੋਬਲਮ ਆਈ ਵੀ ਹੈ ਥੋੜ੍ਹੀ, ਹਾਂ, ਉਸ ਕਰਕੇ ਮੈਂ ਮੇਰਾ ਨਹੀਂ ਜੀ ਬਹੁਤ ਕਰਦਾ ਸੀ ਵੀ ਮੈਂ ਵੀ ਤਿਆਰ ਕਰਾਂ ਤੇ ਮੈਂ ਪਲੇ।
ਜੀ। ਓਕੇ ਓਕੇ ਜੀ ਜੀ। ਅੱਛਾ ਮੈਮ, Theatre 'ਚ ਸਰ ਜਿਵੇਂ ਤਾੜੀਆਂ ਬਹੁਤ ਮਿਲਦੀਆਂ, ਬਾਹਰ ਆ ਕੇ, ਬਾਹਰ ਪਿੱਛੋਂ ਆ ਕੇ ਜੱਫੀਆਂ ਪਾ ਕੇ ਬੰਦੇ ਮਿਲਦੇ ਆ ਜਦੋਂ ਨਾਟਕ ਖਤਮ ਹੁੰਦਾ, ਉਹਨਾਂ ਨੂੰ ਕਿੰਨਾ ਕੁ ਮਿਸ ਕਰਦੇ ਹੋ? ਜੀ। ਅੱਛਾ, ਦਿੱਲੀ ਜਾ ਕੇ ਮੈਮ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਕਿਉਂਕਿ ਪੰਜਾਬੀ Theatre ਨੂੰ ਦਿੱਲੀ 'ਚ ਸ੍ਰੀ ਰਾਮ Theatre ਵਰਗੇ, ਜਿੱਥੇ ਨਸਰੂਦੀਨ ਸ਼ਾਹ ਵਰਗੇ ਵੱਡੇ ਵੱਡੇ ਲੋਕ, ਮਨੋਜ ਬਾਜਪਾਈ ਵਰਗੇ ਲੋਕ ਜਿਹੜੇ ਇੰਡੀਅਨ ਸਿਨੇਮਾ ਦੇ ਇਪਟਾ ਦੇ ਬਹੁਤ ਵੱਡੇ ਥੰਮ ਜਿਹੜੇ ਵੱਡੇ ਵੱਡੇ ਮੰਨੇ ਜਾਂਦੇ ਆ ਅੱਜ ਦੇ ਲਿਖਾਰੇ, ਕੁਲਦੀਪ ਨਈਅਰ ਵਰਗੇ ਬੰਦੇ ਉੱਥੇ ਆਉਂਦੇ ਆ, ਹਨਾ?
ਹਾਂਜੀ ਹਾਂਜੀ,
ਤੇ ਉੱਥੇ ਜਾ ਕੇ ਸਫਦਰ ਹਾਸ਼ਮੀ, ਹੋਰ ਵੀ ਬਹੁਤ ਸਾਰੇ ਬੰਦੇ ਜਿਹੜੇ ਜਿਨ੍ਹਾਂ ਨੇ ਉੱਥੇ ਰੰਗਮੰਚ ਕੀਤਾ ਤੇ ਅੱਜ ਵੀ ਜੁੜੇ ਹੋਏ ਨੇ, ਜਿਹੜੇ ਲੋਕ ਬਹੁਤ ਸਾਰੇ ਲੋਕ ਕਰਦੇ ਆ, ਉੱਥੇ ਤੁਸੀਂ ਕੀਤਾ, ਉੱਥੋਂ ਦੀ ਆਡੀਅੰਸ ਦਾ ਪੰਜਾਬੀ ਰੰਗਮੰਚ ਨੂੰ, ਪੰਜਾਬੀ ਨਾਟਕ ਨੂੰ ਕਿਸ ਤਰ੍ਹਾਂ ਦਾ ਰਿਸਪਾਂਸ ਸੀ?
ਨਾਟਕ ਹਾਂਜੀ, ਬਹੁਤ ਵਧੀਆ ਰਿਸਪੌਂਸ ਸੀ।
ਜੀ।
ਜੇ ਉੱਥੇ ਸੂਈ ਡਿੱਗੇ ਨਾ ਤੇ ਉਹਦਾ ਖੜਕਾ ਵੀ ਸੁਣਦਾ ਸੀ।
ਜੀ। ਹੂੰ।
ਤੇ ਜਿੱਥੇ ਉਹਨਾਂ ਨੇ ਤਾੜੀਆਂ ਮਾਰਨੀਆਂ ਸੀ, ਖੂਬ ਤਾੜੀਆਂ ਮਾਰੀਆਂ।
ਹੂੰ
ਜਿੱਥੇ ਉਹਨਾਂ ਨੇ ਦਾਦ ਦੇਣੀ ਸੀ, ਦਾਦ ਦਿੱਤੀ, ਤਾੜੀਆਂ ਮਾਰ ਕੇ ਦਾਦ ਦਿੱਤੀ।
ਹੂੰ
ਪਰ ਜਦੋਂ ਉਹ ਨਾਟਕ ਦਾ ਐਂਡ ਹੋਇਆ ਤੇ ਉਹ ਰੋ ਵੀ ਰਹੇ ਸੀ, ਬਹੁਤ ਰੋ ਰਹੀ ਸੀ ਆਡੀਅੰਸ ਵਿੱਚ ਲੋਕ, ਐ ਹਟਕੋਰੇ ਸੁਣਦੇ ਸੀ ਲੋਕਾਂ ਦੇ।
ਹੂੰ
ਤੇ ਮੈਂ ਤਾਂ ਆਪ ਉਹ ਰੋਣ ਲੱਗ ਜਾਂਦੀ ਸੀ ਸਟੇਜ ਤੇ, ਲੋਕਾਂ ਨੇ ਤਾਂ ਸੁਣਨਾ ਹੀ, ਲੋਕਾਂ ਦੇ ਹਟਕੋਰੇ ਤਾਂ ਮੈਨੂੰ ਸੁਣਦੇ ਹੁੰਦੇ ਸੀ ਉਦੋਂ।
ਸੁਣਨਾ ਹੀ ਸੀਗਾ। ਅੱਛਾ ਜੀ, ਤੇ ਕਿੰਨਾ ਕੁ ਤੁਸੀਂ ਆਪਣੀ ਟੀਮ ਨੂੰ ਕਿੰਨਾ ਕੁ ਮਿਸ ਕਰਦੇ ਹੋ ਜਦੋਂ ਕੈਨੇਡਾ ਚਲੇ ਗਏ? ਤੇ ਨਾਲ ਹੀ ਔਲਖ ਸਾਹਿਬ ਨੂੰ ਅਸੀਂ ਤਾਂ ਮਿਸ ਕਰਦੇ ਹੀ ਆ ਇੱਥੇ ਰਹਿਣ ਵਾਲੇ, ਤੇ ਤੁਸੀਂ ਲੋਕ ਕਿੰਨਾ ਮਿਸ ਕਰਦੇ ਹੋ?
ਬਹੁਤ ਮਿਸ ਕਰਦੇ ਹਾਂ।
ਜਦੋਂ ਔਲਖ ਸਾਹਿਬ ਦਾ ਪਤਾ ਲੱਗਾ ਨਾ ਸਾਨੂੰ ਇੱਥੋਂ,
ਜੀ।
ਅਸੀਂ ਸਾਰਾ ਪਰਿਵਾਰ ਧਾਹਾਂ ਮਾਰ ਕੇ ਰੋਣ ਲੱਗ ਗਏ ਸੀ। ਸਾਨੂੰ ਕੋਈ ਬੁਲਾਉਣ ਵਾਲਾ ਨਹੀਂ ਸੀ।
ਵਲੰਟੀਅਰ ਅੰਕਲ ਪਿਆਰ ਹੀ ਇੰਨਾ ਕਰਦੇ ਸੀ ਜਿਹੜਾ ਅਸੀਂ ਮਤਲਬ। ਹਾਂਜੀ।
ਸੋ ਸੌਰੀ ਮੈਮ, ਮੈਂ ਸ਼ਾਇਦ ਤੁਹਾਡਾ ਦੁੱਖ ਦੀ ਰਗ ਨੂੰ ਕਿਸੇ ਨੂੰ।
ਜੋਤੀ ਬੇਟੀ ਨੇ ਫਿਰ, ਜੋਤੀ ਨੇ ਜਦੋਂ ਫੋਨ ਕੀਤਾ, ਕਹਿੰਦੇ ਤੁਸੀਂ ਹੁਣੇ ਹੀ ਦੇਖ ਲਓ, ਫਿਰ ਇਕੱਠ ਬਹੁਤ ਹੋ ਜਾਣਾ। ਮੈਥੋਂ ਤਾਂ ਅੰਕਲ ਦੇਖ ਨਹੀਂ ਸੀ ਹੁੰਦਾ। ਤੁਸੀਂ ਇਹ ਦੇਖ ਲਓ, ਪਰਿਵਾਰ ਉੱਥੇ ਇੱਕ ਘੰਟਾ ਰੋਈ ਗਿਆ, ਕੋਈ ਬੁਲਾਉਣ ਵਾਲਾ ਨਹੀਂ ਸੀ ਸਾਨੂੰ, ਕੋਈ ਪਾਣੀ ਦੇਣ ਵਾਲਾ ਨਹੀਂ ਸੀ।
ਹੂੰ
ਪਰ ਸਾਡਾ ਹਾਲ ਬਹੁਤ ਬੁਰਾ ਹੋਇਆ ਸਾਰੇ ਪਰਿਵਾਰ ਦਾ। ਬੇਟੀ ਵੀ ਉੱਥੇ ਆ ਗਈ।
ਨਹੀਂ, ਸਮਝ ਸਕਦੇ ਹਾਂ ਮੈਮ, ਇਹ ਸਾਰੇ ਹੀ ਤੁਸੀਂ ਤਾਂ ਉਹਨਾਂ ਦੇ ਪਿਆਰੇ ਸੀ, ਨਾਲ ਰਹੇ ਤੁਸੀਂ, ਸਾਰਾ ਹੰਢਾਇਆ, ਦੁੱਖ ਸੁੱਖ ਇਕੱਠਿਆਂ ਕੱਟਿਆ, ਤੇ ਉਹਨਾਂ ਨੂੰ ਤਾਂ ਸਾਰਾ ਪੰਜਾਬ ਹੀ ਮਿਸ ਕਰਦਾ ਹੈ, ਸਾਰਾ ਉਹ ਸਾਰੇ ਹੀ ਆਪਾਂ ਸਾਰੇ ਮਿਸ ਕਰਦੇ ਹਾਂ, ਉਹ ਅੱਜ ਵੀ ਸਾਡੀਆਂ ਯਾਦਾਂ 'ਚ ਨੇ। ਤੇ ਲਾਸਟ ਸਵਾਲ ਤੁਹਾਨੂੰ ਇਹੀ ਕਿ ਪੰਜਾਬ 'ਚ ਰਹਿਣ ਵਾਲਿਆਂ ਨੂੰ, ਵਿਦੇਸ਼ 'ਚ ਰਹਿਣ ਵਾਲਿਆਂ ਨੂੰ ਰੰਗਮੰਚ ਲਈ ਕੀ ਸੁਨੇਹਾ ਦਿਓਗੇ ਕਿ ਜ਼ਿੰਦਗੀ ਲਈ ਰੰਗਮੰਚ ਦੀ ਕਿਉਂ ਲੋੜ ਹੈ?
ਬਹੁਤ ਵੱਡੀ ਲੋੜ ਹੈ ਜੀ, ਬਹੁਤ ਵੱਡੀ ਦੇਣ ਹੈ ਰੰਗਮੰਚ ਦੀ। ਹਾਂਜੀ ਹਾਂਜੀ।
ਜੀ।
ਜਿਹੜੀਆਂ ਸਾਡੀਆਂ ਬੁਰਾਈਆਂ, ਸਾਡੇ ਗੁਣ ਹੈ, ਅਸੀਂ ਇੱਕ ਨਾਟਕ ਹੈ ਜਿਹਦੇ ਰਾਹੀਂ ਅਸੀਂ ਲੋਕਾਂ ਦੇ ਵਿੱਚ ਲਿਜਾ ਸਕਦੇ ਹਾਂ ਕਿਹੜੀਆਂ ਚੀਜ਼ਾਂ ਚੰਗੀਆਂ, ਕਿਹੜੀਆਂ ਸਾਡੀਆਂ ਰਸਮਾਂ ਮਾੜੀਆਂ।
ਹੂੰ ਹੂੰ ਹੂੰ
ਹਾਂ, ਇੱਕ ਨਾਟਕ ਹੈ ਜਿਹਦੇ ਵਿੱਚ ਸਾਡੇ ਦਰਸ਼ਕ ਵੀ ਉਹਦੇ ਨਾਲ ਕੀਲੇ ਜਾਂਦੇ ਹੈ।
ਜੀ।
ਹਾਂਜੀ।
ਅੱਛਾ ਮੈਮ, ਤੁਹਾਨੂੰ ਵੀ ਲਾਸਟ ਸਵਾਲ ਜਾਂਦੇ ਜਾਂਦੇ, ਰੰਗਮੰਚ ਹਮੇਸ਼ਾ ਔਰਤਾਂ ਦੀ ਆਵਾਜ਼ ਬਣਦਾ ਹੈ, ਦੱਬੇ ਕੁਚਲਿਆਂ ਦੀ ਆਵਾਜ਼ ਬਣਦਾ ਰਿਹਾ, ਖਾਸ ਤੌਰ ਤੇ ਜਿਹੜਾ ਪ੍ਰੋਫੈਸਰ ਅਜਮੇਰ ਸਿੰਘ ਔਲਖ ਹੋਰਾਂ ਦਾ ਰੰਗਮੰਚ ਹੈ ਉਹ ਤਾਂ ਹਮੇਸ਼ਾ ਹੀ ਦੱਬਿਆਂ ਦੀ ਗੱਲ ਕਰਦਾ ਰਿਹਾ, ਛੋਟੀ ਕਿਸਾਨੀ ਦੀ ਗੱਲ ਕਰਦਾ ਰਿਹਾ, ਔਰਤ ਦੀ ਪੀੜਾ ਦੀ ਗੱਲ ਕਰਦਾ ਰਿਹਾ।
ਹਾਂਜੀ, ਉਹਨਾਂ ਦਾ ਨਾਟਕ ਹੈ ਹੀ।
ਉਹ ਝਰਾਂ ਦੇ ਪਾਣੀ 'ਚ ਜਿਹੜੀ ਔਰਤ ਵਿਕ ਕੇ ਇੱਧਰ ਨੂੰ ਆਉਂਦੀ ਹੈ ਤੇ ਉਹਦੇ ਦੁੱਖ ਦੀ ਗੱਲ ਕਰਦਾ ਰਿਹਾ। ਤੁਸੀਂ ਕਿਸ ਤਰ੍ਹਾਂ ਉਹਨਾਂ ਦੇ ਨਾਟਕਾਂ 'ਚ ਔਰਤ ਦੀ ਵੇਦਨਾ ਨੂੰ ਕਿਵੇਂ ਫੜਿਆ? ਇੱਕ ਕਵਿੱਤਰੀ ਹੋਣ ਦੇ ਨਾਤੇ ਵੀ, ਇੱਕ ਸੰਵੇਦਨਸ਼ੀਲ ਇਨਸਾਨ ਹੋਣ ਦੇ ਨਾਤੇ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਜਦੋਂ ਤੁਸੀਂ ਪ੍ਰੋਫੈਸਰ ਅਜਮੇਰ ਸਿੰਘ ਹੋਰਾਂ ਦੀ ਟੀਮ 'ਚ ਕੰਮ ਕਰਦੇ ਹੋ ਬਤੌਰ Actor ਦੇ ਤੌਰ ਤੇ, ਇੱਕ ਔਰਤ ਹੋਣ ਦੇ ਨਾਤੇ ਵੀ ਜਦੋਂ ਤੁਸੀਂ ਰੰਗਮੰਚ 'ਚ ਕੰਮ ਕਰਦੇ ਹੋ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਇੱਕ ਵਾਰ ਮੈਂ ਤੁਹਾਨੂੰ ਆਪਣੇ ਨਾਲ ਵਾਪਰਿਆ ਕਿੱਸਾ ਦੱਸਦੀ ਹਾਂ।
ਜੀ।
ਮੈਂ ਬੱਸ ਚੜ੍ਹ ਰਹੀ ਸੀ ਡਿਊਟੀ ਤੇ ਜਾਣ ਵੇਲੇ, ਤੇ ਉਹ ਮੈਂ ਨਾ ਸ਼ੂ ਨਵੇਂ ਲਏ ਤੇ ਮੈਂ ਸਲਿੱਪ ਕਰ ਗਈ, ਤੇ ਉਹ ਕੰਡਕਟਰ ਨੇ ਪਿੱਛੋਂ ਫੜ ਲਿਆ ਫਟਾਫਟ ਆ ਕੇ।
ਜੀ। ਹੂੰ ਹੂੰ
ਮੈਂ ਡਿੱਗਣ ਲੱਗੀ ਸੀ ਤੇ ਉਹ ਤੋਂ ਬਾਅਦ ਮੇਰੇ ਉੱਤੇ ਬੱਸ ਦਾ ਪਹੀਆ ਆਉਣਾ ਸੀ। ਮੈਂ ਆ ਕੇ ਘਰੇ ਦੱਸਿਆ, ਮੈਂ ਕਿਹਾ ਅੱਜ ਤਾਂ ਮੈਂ ਮਰ ਚੱਲੀ ਸੀ।
ਓ
ਔਲਖ ਅੰਕਲ ਕਹਿੰਦੇ ਪੋਜ਼ੀਟਿਵ ਬਣੀਦਾ ਹੁੰਦਾ, ਤੂੰ ਇਹ ਕਿ ਅੱਜ ਮੈਂ ਬਚ ਗਈ।
ਹੂੰ ਹੂੰ
ਉਸ ਤੋਂ ਬਾਅਦ ਮੈਂ ਇੰਨੀ ਪੋਜ਼ੀਟਿਵ ਹੋ ਗਈ। ਹੁਣ ਜਦੋਂ ਮੈਨੂੰ ਮੇਰੇ ਰੋਗ ਬਾਰੇ ਦੱਸਿਆ ਡਾਕਟਰ ਨੇ, ਉਹ ਮੇਬੀ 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 ਕਰੀ ਗਏ।
ਜੀ।
ਮੈਂ ਜਦੋਂ ਨਾਂ ਲੈ ਦਿੱਤਾ, ਕਹਿੰਦੇ ਯੈਸ।
ਹੂੰ ਹੂੰ
ਮੈਂ ਕਿਹਾ ਵੀ ਮੈਂ ਇਹਦੇ ਤੇ ਕੰਟਰੋਲ ਕਰ ਲੈਣਾ।
ਜੀ, ਬਿਲਕੁਲ ਬਿਲਕੁਲ।
ਉਹ ਜਿਹੜਾ ਮੇਰਾ ਸਕਾਰ ਵੱਡਾ ਹੋਇਆ ਸੀ, ਮੈਂ ਉਹ ਪੋਜ਼ੀਟਿਵਿਟੀ ਕਰਕੇ ਹੋਇਆ ਤੇ ਉਹ ਬਹੁਤ ਛੋਟਾ ਹੋ ਗਿਆ।
ਹੂੰ ਹੂੰ ਹੂੰ
ਦੋ ਕੁ ਮਹੀਨਿਆਂ ਦੇ ਵਿੱਚ ਜਦੋਂ ਦੁਬਾਰਾ ਸਿਟੀ ਸਕੈਨ ਕੀਤੀ ਲੰਗਸ ਦੀ, ਮੈਂ ਠੀਕ ਸੀ।
ਜੀ, ਵਾਹ।
ਇਹ ਰੰਗਮੰਚ ਦੀ ਤਾਕਤ ਹੈ, ਉਹਦੀ ਤਾਕਤ ਦੀ ਤਾਕਤ ਹੈ।
ਇਹ ਰੰਗਮੰਚ ਦੀ ਦੇਣ ਆ ਮੈਨੂੰ, ਕਿਉਂਕਿ ਔਲਖ ਅੰਕਲ ਨੇ ਪੋਜ਼ਿਟਿਵਿਟੀ ਜਿਹੜੀ ਸਾਡੇ 'ਚ ਭਰੀ ਹੈ ਨਾ, ਉਹ ਹੋਰ ਕੋਈ ਭਰ ਨਹੀਂ ਸੀ ਸਕਦਾ।
ਜੀ।
ਜੇ ਮੈਂ ਹੋਰ ਕਿਸੇ ਨੂੰ ਦੱਸਦੀ, ਅੱਛਾ ਮਰ ਗਈ ਸੀ, ਇਹੀ ਕਹਿਣਾ ਸੀ।
ਜੀ। ਹੂੰ ਬਿਲਕੁਲ।
ਅੰਕਲ ਨੇ ਝਿੜਕਾਂ ਦਿੱਤੀਆਂ ਤੇ ਤੁਸੀਂ ਵੀ ਕੋਲੇ ਸੀ, ਕਹਿੰਦੇ ਤੂੰ ਇਹ ਕਿਉਂ ਨਹੀਂ ਕਿਹਾ ਵੀ ਮੈਂ ਬਚ ਗਈ ਅੱਜ, ਤੂੰ ਇਹ ਕਿਉਂ ਕਿਹਾ ਮੈਂ ਮਰ ਗਈ ਸੀ?
ਵੀ ਮੈਂ ਬਚ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਉਹ ਤੋਂ ਬਾਅਦ ਆਪਾਂ ਸ਼ਬਦ ਹੀ ਛੱਡ ਦਿੱਤਾ ਵੀ ਨੈਗੇਟਿਵ ਤਾਂ ਕਦੇ ਹੋਣਾ ਨਹੀਂ, ਤੇ ਬਹੁਤ ਦਲੇਰ ਬਣੀ ਮੈਂ ਉਹ ਤੋਂ ਬਾਅਦ।
ਜੀ ਜੀ। ਅੱਛਾ ਮੈਮ। ਜੀ। ਅੱਛਾ ਮੈਮ, ਜਾਂਦੇ ਜਾਂਦੇ ਇੱਕ ਤਾਂ ਇਹ ਆਪਣੀ ਕਵਿਤਾ ਦਾ ਕੋਈ ਸ਼ੇਰ ਜਾਂ ਆਪਣੀ ਨਜ਼ਮ ਦਾ ਜਾਂ ਆਪਣੀ ਗਜ਼ਲ ਦਾ ਕੋਈ ਸ਼ੇਰ ਇੱਕ ਸਾਂਝਾ ਕਰ ਦਿਓ, ਤੇ ਨਾਲ ਹੀ ਜਿਹੜੇ ਸਾਡੇ ਵਰਗੇ ਨਵੇਂ Rangkarmi ਕੁਛ ਮੁੰਡੇ ਨੇ ਜਾਂ ਕੁੜੀਆਂ ਨੇ, ਉਹਨਾਂ ਨੂੰ ਕੀ ਸਲਾਹ ਦੇਵੋਗੇ ਕਿ ਉਹਨਾਂ ਨੂੰ ਰੰਗਮੰਚ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਇਹ ਜ਼ਰੂਰ ਤੁਸੀਂ ਸਲਾਹ ਦਿਓ।
ਰੰਗਮੰਚ ਤਾਂ ਕਰਨਾ ਚਾਹੀਦਾ, ਹਰੇਕ ਨੂੰ ਕਰਨਾ ਚਾਹੀਦਾ,
ਜੀ।
ਕਿਉਂਕਿ ਜੋ ਭਾਵਨਾਵਾਂ ਸਾਡੇ ਅੰਦਰ ਦੱਬੀਆਂ ਉਹ ਅਸੀਂ ਊਂ ਨਹੀਂ ਕੱਢ ਸਕਦੇ, ਇਹ ਰੰਗਮੰਚ ਦੇ ਥਰੂ ਹੀ ਨਿਕਲਦੀਆਂ।
ਹੂੰ ਹੂੰ ਜੀ।
ਉਹ ਤੋਂ ਬਾਅਦ ਜਦੋਂ ਅੰਕਲ
ਉਹ ਸੱਸ ਵਾਲੀ ਤੁਸੀਂ ਫਿਰ ਤਾਂ ਹੀ ਕੱਢਤੀ ਸਾਰੀ ਜੀ।
ਨਹੀਂ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਹਾਂ,
ਜੀ
ਮੇਰੀ ਸੱਸ
ਜੀ
ਅਨਪੜ੍ਹ ਲੇਡੀ ਸੀ, ਪਰ ਉਹਨਾਂ ਨੇ ਮੈਨੂੰ ਅੱਜ ਤੱਕ ਭਾਂਡੇ ਨਹੀਂ ਮਾਂਜਣ ਦਿੱਤੇ ਸੀ।
ਜੀ। ਹੂੰ
ਮੈਂ ਇੱਕ ਦਿਨ ਕਿਹਾ ਵੀ ਵੀ ਕੀ ਗੱਲ, ਜਦੋਂ ਮੈਂ ਬਰਤਨ ਸਾਫ਼ ਕਰਨ ਲੱਗਦੀ ਆ ਤੁਸੀਂ ਕਿੱਥੋਂ ਆ ਜਾਂਦੇ ਆ?
ਹੂੰ ਹੂੰ
ਕਹਿੰਦੇ ਨਹੀਂ, ਤੁਸੀਂ ਤੋਂ ਬਿਨਾਂ ਉਹਨਾਂ ਨੇ ਮੈਨੂੰ ਕਦੇ ਬੁਲਾਇਆ ਨਹੀਂ ਸੀ, ਹਮੇਸ਼ਾ ਤੁਸੀਂ ਕਹਿ ਕੇ ਬੁਲਾਉਂਦੇ।
ਓ
ਕਹਿੰਦੇ ਤੁਸੀਂ ਡਿਊਟੀ ਤੇ ਜਾਣਾ ਹੁੰਦਾ, ਤੁਹਾਡੇ ਹੱਥ ਖਰਾਬ ਹੋ ਜਾਣਗੇ।
ਹਈ ਹੂੰ
ਤੁਸੀਂ ਦੇਖੋ ਵੀ ਕਿਹੜੀ ਸੱਸ ਆ ਜਿਹੜੀ ਆਪਣੀ ਨੂੰਹ ਤੋਂ ਭਾਂਡੇ ਨਾ ਮੰਜਵਾਵੇ।
ਹੂੰ
ਮੈਂ ਤਾਂ ਨਹੀਂ ਦੇਖੀ, ਭਾਵੇਂ ਉਹ ਪੜ੍ਹੀਆਂ ਲਿਖੀਆਂ ਤੇ ਭਾਵੇਂ ਅਨਪੜ੍ਹ,
ਚੇ ਅਨਪੜ੍ਹ ਨੇ। ਬਿਲਕੁਲ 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 ਬਿਲਕੁਲ।
ਉਹਨਾਂ ਨੂੰ ਐ ਹੁੰਦਾ ਵੀ ਕੋਈ ਨਾ ਸੱਸ ਨੂੰ ਨੂੰਹ ਕਰੇ।
ਜੀ। ਆਪਣਾ ਸ਼ੇਅਰ ਜ਼ਰੂਰ ਕੋਈ ਸਾਂਝਾ ਕਰਿਓ ਮੈਮ।
ਹੋਰ ਆ ਗਿਆ
ਕੋਈ ਨਹੀਂ ਕੋਈ ਨਹੀਂ ਮੈਮ, ਐਡਿਟ ਕਰ ਲਾਂਗੇ ਆਪਾਂ, ਕੋਈ ਦਿੱਕਤ ਨਹੀਂ।
ਆ ਜਿਹੜਾ ਹੁਣ ਹੋਇਆ ਸੀ ਨਾ, ਇੱਕ ਕੀ ਸੀ ਕੁੜੀ ਸੀਗੀ ਇਹਦੀ ਸਟੇਜ ਤੇ ਕਰਦੀ ਹੁੰਦੀ ਸੀ ਡਾਂਸ ਆ, ਹੁਣ ਜਿਹੜਾ ਟ੍ਰੈਫਿਕ ਅਮਨ ਸੀ, ਮੈਂ ਭੁੱਲ ਗਈ, ਉਹਦੇ ਤੇ ਮੈਂ ਲਿਖੀ ਸੀ ਚੰਡੀ।
ਜੀ। ਉਹ ਤੇ ਕੁੜੀ ਤੇ ਜਿਹੜਾ ਬਿਲ ਬਿਲਕੁਲ ਅਮਨ ਦੇ ਨਾਲ, ਅਮਨ ਸੰਧੂ ਕੁੜੀ, ਅਮਨ ਸੰਧੂ ਸ਼ਾਇਦ। ਹਾਂਜੀ। ਜੀ।
ਹੱਥਾਂ ਦੀਆਂ ਅਦਾਵਾਂ, ਮਨ ਭਰਮਾਉਂਦੀ ਪੈਰੀਂ ਥਰਥਰਾਹਟ, ਗਮਗੀਨ ਪਰ ਮੁਸਕਰਾਹਟ, ਅੰਦਰਲਾ ਤਾਂਡਵ ਨਾਚ, ਪੋਲੇ ਕਦਮੀ ਤੇਜ਼ ਤਾਲ, ਢਿੱਡ ਨੂੰ ਝੁਲਕਾ ਅਹੂਤੀ ਸੱਧਰਾਂ ਚਾਵਾਂ, ਆਪਣੀ ਜਗੀਰ ਸਮਝਣ ਵਾਲਿਓ, ਖਬਰਦਾਰ ਖਬਰਦਾਰ, ਮੈਂ ਛੀਣੀ ਗੋਬਿੰਦ ਦੀ ਚੰਡੀ, ਮੈਖਾਸੁਰ ਦਾ ਅੰਤ ਵੀ ਹਾਂ।
ਹੂੰ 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 ਵਾਹ, ਕੀ ਬਾਤ ਹੈ! ਬਹੁਤ ਬਹੁਤ ਸ਼ੁਕਰੀਆ ਮੈਮ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਰ, thank ਯੂ ਸਾਡੇ ਨਾਲ ਗੱਲ ਕਰਨ ਲਈ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।